Punjab ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਤਹਿਸ-ਨਹਿਸ ਹੁੰਦੀ ਦਿਖਾਈ ਦੇ ਰਹੀ ਹੈ। ਗੁੰਡਾ ਅਨਸਰ ਹਰ ਰੋਜ਼ ਕਿਸੇ ਨਾ ਕਿਸੇ ਨੂੰ ਬੰਦੂਕ ਜਾਂ ਤੇਜ਼ਧਾਰ ਹਥਿਆਰਾਂ ਦੇ ਦਮ ਤੇ ਮੌਤ ਦੇ ਘਾਟ ਉਤਾਰ ਕੇ ਚਲੇ ਜਾਂਦੇ ਨੇ। ਆਏ ਦਿਨ ਅਜਿਹੇ ਮਾਮਲੇ ਅਖਬਾਰਾਂ, ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣ ਰਹੇ ਨੇ। ਤਾਜ਼ਾ ਮਾਮਲਾ ਜ਼ਿਲ੍ਹਾ ਸਰਕਾਰੀ ਹਸਪਤਾਲ Kapurthala ਦੇ ਹਲਕਾ ਥਾਣਾ ਸੁਲਤਾਨਪੁਰ ਲੋਧੀ ਦੇ ਪਿੰਡ ਰੱਤਾ ਕਦੀਮ ਤੋਂ ਸੰਬੰਧਿਤ ਸਾਹਮਣੇ ਆਇਆ, ਜਿੱਥੇ ਦੁੱਧ ਵੇਚਣ ਵਾਲਾ ਜਸਪਾਲ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਦੁੱਧ ਵੇਚ ਕੇ ਵਾਪਸ ਆਪਣੇ ਘਰ ਆ ਰਿਹਾ ਸੀ। ਤਦ ਹੀ ਰਸਤੇ 'ਚ ਕੁਝ ਅਣਪਛਾਤੇ ਲੋਕਾਂ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਨੀਅਤ ਨਾਲ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਕੇ ਦੇ ਲੋਕਾਂ ਦੀ ਮਦਦ ਦੇ ਨਾਲ Kapurthala ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ।
ਰਹਿਣ ਵਾਲੇ ਆ, ਜਿਹੜਾ ਅੱਜ ਤੁਸੀਂ ਹਸਪੀਟਲ ਤੁਹਾਡੇ ਗੰਭੀਰ ਸੱਟਾਂ ਲੱਗੀਆਂ ਸਿਰ ਤੇ ਵੀ, ਕਹਿੰਦੇ ਨੌ ਟਾਂਕੇ ਲੱਗੇ ਆ, ਕੀ ਸਾਰਾ ਮਾਮਲਾ ਸੀ?
ਮੈਂ ਰੱਤਾ ਕਦੀਮ ਦਾ ਰਹਿਣ ਵਾਲਾ ਵਾਂ। ਮੈਂ ਰੱਤਾ ਕਦੀਮ ਤੋਂ ਦੁੱਧ ਪਾਉਣ ਜਾਂਦਾ ਖਾਲੂ ਡੇਅਰੀ ਦੇ ਵਿੱਚ। ਮੈਂ ਉੱਥੋਂ 8 ਵਜੇ ਵਾਪਸ ਆ ਰਿਹਾ ਸੀ। ਮੈਂ ਜਗਾੜਾ ਇਹਨਾਂ ਘੋੜੀ ਵਾਲਿਆਂ ਦੇ ਘਰਾਂ ਤੋਂ ਗਾੜੀ ਆਣ ਕੇ 2 ਕਿੱਲੇ ਹਟਵਾਂ, ਮੈਂ ਸਾਈਕਲ 'ਤੇ ਆ ਰਿਹਾ ਸੀ। ਇਹਨਾਂ ਮੇਰੇ ਲਿਆਣ ਕੇ ਮੇਰੇ ਮੋਟਰਸਾਈਕਲ ਲਾ ਲਿਆ। ਮੋਟਰਸਾਈਕਲ ਮਾਰ ਕੇ ਲਲਕਾਰਾ ਮਾਰਿਆ ਕਿ ਹੁਣ ਤੂੰ ਜਾਵੇਂਗਾ ਕਿੱਥੇ, ਪੰਗੇ ਲੈਣਾ ਜਿੰਨਾ ਪੰਗੇ ਲੈਣਾ ਪ੍ਰੱਬੇ ਨਾਲ, ਕਿ ਹੁਣ ਤੈਨੂੰ ਛੱਡਣਾ ਨਹੀਂ ਅਸੀਂ। ਉਹਨਾਂ ਮੇਰੇ ਲਿਆਣ ਕੇ ਸਿਰ 'ਤੇ ਦਾਤਰ ਮਾਰਿਆ, ਫਿਰ ਮੈਨੂੰ ਢਾਹ ਕੇ ਬੈਟ ਬਾਲ ਮਾਰੇ ਮੇਰੇ, ਫਿਰ ਮੇਰੇ ਗੋਡਿਆਂ 'ਤੇ ਮਾਰਾ, ਲੱਤਾਂ ਦਾਤਰ ਮਾਰੇ ਆ, ਤਲਵਾਰਾਂ ਮਾਰੀਆਂ ਮੇਰੀਆਂ ਲੱਤਾਂ 'ਤੇ। ਮੇਰੀਆਂ ਲੱਤਾਂ ਦੋਵੇਂ ਫਰੈਕਚਰ ਆ ਕਰਤੀਆਂ ਬਿਲਕੁਲ, ਮੈਂ ਤੁਰਨ ਜੋਗਾ ਨਹੀਂ ਰਿਹਾ।
ਨਹੀਂ, ਜਿਹੜੇ ਬੰਦੇ ਨੇ ਤੁਹਾਡੇ ਤੇ ਹਮਲਾ ਕੀਤਾ, ਕਿ ਤੁਸੀਂ ਉਹਨੂੰ ਪਹਿਚਾਣਦੇ?
ਨਹੀਂ, ਉਹਨਾਂ ਨੂੰ ਨਹੀਂ ਪਹਿਚਾਣਦੇ ਮੈਂ ਜੀ।
ਤਾਂ ਕਿਸੇ ਨੇ ਕੋਈ ਸ਼ੱਕ ਜਾਂ ਕੋਈ ਪੁਰਾਣੀ ਰੰਜਿਸ਼?
ਰੰਜਿਸ਼ ਸਾਡਾ ਕੇਸ ਚੱਲਦਾ ਸੀ, ਹਵੇਲੀ ਦਾ ਝਗੜਾ ਚੱਲਦਾ ਸੀ। ਉਹਦਾ ਨਾਂ ਲਿਆ ਉਹਨਾਂ ਮੇਰੇ ਕੋਲ, ਪ੍ਰਭ ਭਾਜੀ ਨੇ ਭੇਜਿਆ ਸਾਨੂੰ।
ਕਿੱਥੇ ਦੇ ਰਹਿਣ ਵਾਲਾ ਪ੍ਰਭ?
ਔਰ ਰੱਤਾ ਕਦੀਮ 'ਚ।
ਤਾਂ ਹੁਣ ਤੁਸੀਂ ਪੁਲਿਸ ਤੇ ਕੋਈ ਮੰਗ ਕੀ ਕਰਦੇ ਹੋ?
ਇਨਸਾਫ।
ਕਾਰਵਾਈ ਮੇਰੇ ਕੀਤੀ ਜਾਵੇ ਪੁਲਿਸ ਦੇ ਪੂਰੀ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਵਾ?
ਰੱਤਾ ਕਦੀਮ।
ਹਾਂਜੀ, ਜਿਹੜੇ ਤੁਹਾਡੇ ਬੱਚੇ ਦੇ ਹਮਲਾ ਹੋਇਆ ਤਾਂ ਕੀ ਸਾਰਾ ਮਾਮਲਾ ਕੀ ਸੀ?
ਇਹ ਸਾਡਾ ਪਹਿਲਾਂ ਕੇਸ ਚੱਲਦਾ ਸੀ ਹਵੇਲੀ ਦਾ, ਕਬਜ਼ਾ ਕੁਬਜ਼ਾ ਥਾਂ ਦਾ ਸੀ, ਉਹ ਸਾਡੇ ਹੱਕ 'ਚ ਹੋ ਗਿਆ। ਉਦੋਂ ਮਗਰੋਂ ਇਹਨੇ ਹੁਣ ਠਹਿਰ ਕੇ ਤੋਂ ਇੱਕ ਦਿਨ ਰਾਤ ਨੂੰ ਦੁੱਧ ਪਾਉਣ ਗਿਆ 8 ਵਜੇ, 8:30 ਦਾ ਟਾਈਮ ਸੀਗਾ, ਤੇ ਰਾਹ 'ਚ ਉਹਨਾਂ ਕੁੱਟ ਮਾਰ ਕੇ 6 ਜਣੇ ਸੀ, ਉਹਨਾਂ ਕੁੱਟ ਦਿੱਤਾ ਇਹਨੂੰ, ਮਾਰੇ ਦਾਤਰ ਵੀ ਤੇ ਕਲਚਰਾਂ ਕੁਲਚਰਾਂ ਜਿਹੀਆਂ ਮਾਰੀਆਂ ਇੱਦਾਂ ਦੀਆਂ। ਤੇ ਮੁੜ ਕੇ ਇਹਨੂੰ ਪੁੱਛ ਕਰ ਕੇ ਬੁੜੀਆਂ ਆਈਆਂ ਤੇ ਛੱਡ ਕੇ ਚਲੇ ਗਏ। ਮੁੜ ਕੇ ਫਿਰ ਦੁਬਾਰਾ ਫੇਰ ਆਏ ਉਹ ਬੰਦੇ ਤੇ ਉਹਨਾਂ ਚਿਰ ਨੂੰ ਮਾੜਾ ਜਿਹਾ ਲਾਗੇ ਡੇਰਾ ਸੀ ਉਹਨਾਂ ਕੋਲ ਚਲੇ।
ਕੀ ਨਾਮ ਕੀ ਸੀ ਜਿਹਨਾਂ ਬੰਦੇ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ?
ਨਾਮ ਉਹਨਾਂ ਦਾ ਕੋਈ ਨਹੀਂ, ਉਹਨਾਂ ਇਹੋ ਦੱਸਿਆ ਪ੍ਰਭਦੀਪ ਨੇ ਭੇਜਿਆ ਸਾਨੂੰ, ਆਂਦਾ ਸੀ ਲੱਤਾਂ ਬਾਹਾਂ ਤੋੜ।
ਅੱਛਾ, ਤਾਂ ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਪੁਲਿਸ ਤੋਂ ਕੀ ਮੰਗ ਕਰਦੇ ਇਨਸਾਫ ਲਈ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਇਹ ਕਿਉਂ ਇਹਨੇ ਕਾਰਵਾਈ ਇੱਦਾਂ ਸਾਡੇ ਨਾਲ ਕੀਤੀ ਹੈ? ਗਾੜੀ ਸਾਡਾ ਬਾਹਰ ਥਾਂ ਵੀ ਹੈ 5.5 ਮਰਲੇ, ਉਹ ਵੀ ਨਹੀਂ ਛੱਡਦਾ।
ਤੇ ਇਸ ਤੋਂ ਪਹਿਲਾਂ ਕੋਈ ਜਾਨੋਂ ਮਾਰਨ ਦੀ ਧਮਕੀ ਵੀ ਆਉਂਦੀ ਸੀ?
ਆਂਦੀਆਂ ਰਹੀਆਂ ਵਾਂ, ਵਿੱਚ ਕਹਿੰਦੇ ਤੁਹਾਨੂੰ ਜੋ ਕਰਨਾ ਕਰ ਲਓ, ਅਸੀਂ ਤੈਨੂੰ ਕੁੱਟਾਂਗੇ ਮਾਰਾਂਗੇ ਤੈਨੂੰ।
ਕਿੱਥੇ ਦੇ ਰਹਿਣ ਵਾਲੇ ਇਹ ਬੰਦੇ?
ਉਹ ਵੀ ਰੱਤੇ ਦੇ ਰਹਿਣ ਵਾਲੇ ਹੀ ਆ।
ਰੱਤੇ ਦੇ ਰਹਿਣ ਵਾਲੇ ਆ।
ਹਾਂ, ਤਾਏ ਦਾ ਹੀ ਮੁੰਡਾ ਵਾ।
ਤੇ ਤੁਸੀਂ ਸੁਲਤਾਨਪੁਰ ਲੱਗਦਾ ਤੁਹਾਡਾ ਏਰੀਆ?
ਚਾਚੇ ਦਾ। ਜ਼ਿਲ੍ਹਾ ਥਾਣਾ ਸੁਲਤਾਨਪੁਰ ਲੱਗਦਾ।
ਤੇ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਮੂੰਹ ਤੇ ਅਸੀਂ ਤਾਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤੋਂ ਇਲਾਵਾ ਹੁਣ ਜਿੱਦਾਂ ਤੁਹਾਡੇ ਬੱਚੇ ਦੀ ਇਸ ਟਾਈਮ ਹਾਲਤ ਬਹੁਤ ਗੰਭੀਰ ਆ, 9 ਟਾਂਕੇ ਉਹਨਾਂ ਦੇ ਸਿਰ 'ਚ ਲੱਗੇ ਆ, ਬਾਹਾਂ ਤੇ ਵੀ।
ਹਾਂਜੀ, 9 ਟਾਂਕੇ ਸਿਰ 'ਚ ਲੱਗੇ ਆ, 12 ਇੱਕ ਬੰਨੇ ਲੱਤ ਤੇ ਲੱਗੇ ਆ, 6 ਇੱਕ ਬੰਨੇ ਲੱਗੇ ਆ, ਬਾਂਹ ਤੇ ਵੀ ਲੱਗੇ ਉਹਨਾਂ ਨੇ, ਇੱਧਰ ਇੱਥੇ ਪਾਸੇ ਸਾਈਡ ਤੇ ਵੀ ਮਾਰਿਆ ਗੁੱਜਾ ਦੋ
ਦੇਖਿਆ ਜਾਵੇ ਤਾਂ ਤੁਹਾਡੇ ਬੱਚੇ ਨੂੰ ਉਹਨਾਂ ਨੇ ਆਪਣੇ ਵੱਲੋਂ ਮਾਰ ਕੇ ਹੀ ਸਿੱਟ ਗਏ ਆ।
ਮਾਰ ਕੇ ਸਿੱਟਿਆ ਵਾ ਉਹਨਾਂ ਨੇ, ਤੇ ਉਹ ਮਗਰੋਂ ਆਪਦੀ ਹਿੰਮਤ ਨਾਲ ਮਗਰੋਂ ਚਲੇ ਗਿਆ ਕਿਤੇ ਮਾੜਾ ਮੋਟਾ, ਅਸੀਂ ਚੁੱਕ ਕੇ ਲਿਆਏ ਮਗਰੋਂ ਗੱਡੀ ਤੇ ਲਿਜਾ ਕੇ।
ਉਹ ਲਾਸਟ ਵੇ ਇੱਕ ਵਾਰ ਮੈਂ ਤੁਹਾਨੂੰ ਫਿਰ ਪੁੱਛਣਾ ਚਾਹੁੰਦਾ, ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਇਨਸਾਫ ਦੀ?
ਇਨਸਾਫ ਦੀ ਸਾਨੂੰ ਵੀ ਇਹ ਮੁੜ ਕੇ ਇੱਕ ਤੇ ਇਹਦੇ ਕੋਲ ਅਸਲਾ, ਧਮਕੀਆਂ ਦਿੰਦਾ ਵੀ ਮੈਂ ਤੈਨੂੰ ਮਾਰ ਦੇਣਾ। ਸਾਨੂੰ ਇਨਸਾਫ ਇਹਦਾ ਵੀ ਚਾਹੇ ਇਹਦਾ ਲਾਇਸੈਂਸ ਕੈਂਸਲ ਹੋ ਜਾਏ, ਚਾਹੇ ਸਾਨੂੰ ਕੀ ਇਹਨੇ ਗਾਂਹ ਮੁੜ ਕੇ ਕੋ ਕਰਦੇ ਆ ਕੀ ਪੁਲਿਸ ਵਾਲੇ।
ਅਸਲਾ ਵੀ ਹੈ ਉਹਨਾਂ ਤੋਂ?
ਮਸਲਾ ਵੀ ਹੈਗਾ ਵਾ।
Kapurthala ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।